ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਹਨ। ਜਦੋਂ ਅਸੀਂ ਲੰਬੇ ਪਈਏ, ਉਹ ਖੜੇ ਹੋ ਜਾਂਦੇ ਹਨ।
ਕੀ?
ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਨੇ। ਜਦੋਂ ਅਸੀਂ ਲੰਬੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜਦ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ। ਮੇਰੀ ਪਰਛਾਈ, ਲੇਕਿਨ ਉਹ ਵੀ ਖੜੀ ਹੈ।
ਨਾਲ ਤੁਹਾਡੇ ਖੜੀ ਆ ਉਹ।
ਹਟ ਜਾ। ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ।
ਤੁਸੀਂ ਵੀ ਦੱਸੋ ਜੀ ਜਲਦੀ ਜਲਦੀ ਕਮੈਂਟ ਕਰਕੇ ਆਏ ਹੋ ਕਿ ਤੁਹਾਨੂੰ ਤਾਂ ਸਾਰਿਆਂ ਨੂੰ ਬਹੁਤ ਜਲਦੀ ਜਲਦੀ ਪਤਾ ਲੱਗੂ।
ਜੇ ਅਸੀਂ ਲੰਮੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜਿਹਦੇ ਕੋਲ ਦਿਮਾਗ ਆ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੂ। ਸੋ ਅੱਜ ਪਤਾ ਲੱਗੂ ਕਿਹਦਾ ਦਿਮਾਗ ਕਿੰਨਾ ਚੱਲਦਾ।
ਮੇਰੀ ਬੋਡੀ ਨਾਲ ਜੁੜੀ ਹੋਈ ਕੋਈ ਚੀਜ਼ ਹੈ?
ਹਾਂ।
ਹੈਂ?
ਆ ਕੀ ਹੋ ਰਿਹਾ ਸੀ?
ਉਹ ਮੈਂ ਸੋ ਪਲਕਾਂ ਵੀ ਹੋ ਸਕਦਾ ਕਿ ਪਲਕਾਂ ਜਦ ਅਸੀਂ ਲੰਮੇ ਪੈਂਦੇ ਹਾਂ ਤਾਂ ਪਲਕਾਂ ਗਿਰ ਜਾਂਦੀ, ਜਦ ਖੜੇ ਹੁੰਦੇ ਹਾਂ ਪਲਕਾਂ ਉੱਠ ਜਾਂਦੀ ਹੈ, ਤੇ ਮੈਨੂੰ ਲੱਗਿਆ ਕਿਤੇ ਪਲਕਾਂ ਜਵਾਬ ਨਾ ਹੋ।
ਨੋ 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 ਨੋ, ਗਲਤ ਸਾਈਡ ਨਹੀਂ ਜਾਣਾ, ਵਾਪਸ ਆਓ।
ਪਲਕਾਂ ਨਹੀਂ ਹੈਗੀਆਂ?
ਨਹੀਂ ਹੈ।
ਉਹ ਪਲਕਾਂ ਵੀ ਤਾਂ ਜਵਾਬ ਹੋ ਸਕਦਾ ਨਾ। ਦੇਖੋ, ਪਲਕ ਜਦ ਬੰਦਾ ਸੌਂਦਾ ਹੈ ਤਾਂ ਪਲਕਾਂ ਜਿਹੜੀਆਂ ਉਹ ਖੜੀ ਹੋ ਜਾਂਦੀ।
ਨਹੀਂ ਹੈਗਾ।
ਨਹੀਂ, ਪਲਕ ਲੰਮਾ ਪੈਂਦਾ, ਖੜੀ ਥੋੜ੍ਹਾ ਨਾ ਹੁੰਦੀ ਹੈ।
ਇਹ ਉਲਟਾ ਹੈ। ਤਾਂ ਹੀ ਕਿਹਾ, ਜਿਹਨਾਂ ਕੋਲ ਦਿਮਾਗ ਹੋਊਗਾ ਉਹ ਮਿੰਟੋ ਮਿੰਟ ਜਵਾਬ ਦੇਣਗੇ।
ਜਦੋਂ ਮੈਂ ਖੜਾ ਹੁੰਨਾ ਹਾਂ, ਉਹ ਲੰਮੇ ਪੈ ਜਾਂਦੇ ਨੇ।
ਉਹ ਲੰਬੇ ਪੈ ਜਾਂਦੇ। ਜੋ ਤੁਸੀਂ ਖੜੇ ਹੁੰਦੇ, ਪਲਕਾਂ ਤੁਹਾਡੀਆਂ ਨਾਲ ਉੱਠਦੀਆਂ ਨੇਗੀਆਂ, ਉੱਪਰ ਹੁੰਦੀਆਂ ਨੇ। ਜੋ ਤੁਸੀਂ ਪੈਂਦੇ ਹੋਗੇ, ਫਿਰ ਇਹ ਵੀ ਪੈ ਜਾਂਦੀਆਂ ਨੇ, ਬੰਦ ਹੋ ਜਾਂਦੀਆਂ ਨੇ। ਬਟ ਉਹ ਚੀਜ਼ ਆ ਜਿਹੜੀ ਜਦੋਂ ਆਪਾਂ ਖੜੇ ਹੁੰਦੇ ਹਾਂ, ਉਹ ਲੰਬੀ ਪੈ ਜਾਂਦੀ ਆ ਤੇ ਜਦੋਂ ਆਪਾਂ ਪਏ ਹੁੰਦੇ ਹਾਂ, ਉਹ ਖੜੀ ਹੋ ਜਾਂਦੀ ਆ।
ਪੈਰ, ਪੈਰ।
ਕਿਵੇਂ? ਐਕਸਪਲੇਨ ਮੀ।
ਪੈਰ, ਜਦੋਂ ਅਸੀਂ ਖੜੇ ਹੁੰਦੇ ਹਾਂ ਤਾਂ ਉਹ ਲੰਬੀ ਐ ਹੋ ਜਾਂਦੀ ਹੈ।
ਐ ਹੋ ਜਾਂਦੀ, ਐ ਹੋ ਜਾਂਦੇ ਆ।
ਹਾਂ, ਜਿੱਦਾਂ ਵੀ ਐ ਹੋ ਜਾਂਦੇ ਨੇ, ਠੀਕ ਹੈ।
ਹਾਂ।
ਤੇ ਜਦੋਂ ਅਸੀਂ ਲੰਮੇ ਪੈਂਦੇ ਹਾਂ, ਫਿਰ ਉਹ ਤਾਹਾਂ ਨੂੰ ਹੋ ਜਾਂਦੇ ਨੇ।
ਫਿਰ ਉਹ ਐ ਹੋ ਜਾਂਦੇ ਆ।
ਹੈਂ?
ਬਿਲਕੁਲ ਸਹੀ, ਹਾਂਜੀ। ਸੋ ਇਹਦਾ ਸਹੀ ਜਵਾਬ ਆ ਪੈਰ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਇਹਦਾ ਹੀ ਸਹੀ ਜਵਾਬ ਆ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਸੋ ਚੂਰਨ ਖਾਓ, ਜਾਓ।
ਨਹੀਂ, ਮੈਨੂੰ ਨਹੀਂ ਨਹੀਂ ਨਹੀਂ, ਸੋਚਣ ਵਾਲੀ ਗੱਲ ਹੈ ਨਾ ਕਿ ਜਦੋਂ ਅਸੀਂ ਖੜੇ ਹੁੰਦੇ ਆ, ਉਹ ਲੰਮੇ ਪੈ ਜਾਂਦੇ ਨੇ।
ਹਾਜਮੋਲਾ ਖਾ ਕੇ ਆਓ।
ਆ ਮੈਂ ਖੜਿਆ ਤਾਂ ਮੇਰੇ ਲੰਮੇ ਕਿੱਥੇ ਪਏ ਨੇ? ਅੱਛਾ, ਲੰਮੇ ਮਤਲਬ ਐ ਪਏ ਨੇ ਐਦਾਂ ਆ ਹੈ ਨਾ ਫਲੈਟ।
ਲੰਮੇ ਪਏ ਤਾਂ ਹੈਗੇ ਆ, ਫਲੈਟ ਪਏ ਆ।
ਤਾਂ ਤਲ ਹਾਂ, ਤੇ ਉਹ ਪੈਰਾਂ ਦੇ ਤਲਵੇ ਕੀ ਕਹਿੰਦੇ ਨੇ?
ਹੋਰ ਤੁਹਾਡੇ ਪੈਰ ਕੀ ਐ ਖੜੇ ਹੋ ਜਾਂਦੇ ਨੇ ਤੁਹਾਡੇ ਨਾਲ?
ਤਲੇ, ਤਲੇ ਜੋ ਵੀ ਹੁੰਦੇ ਨੇ, ਤਲੇ ਹੈ ਨਾ, ਪੈਰ ਦੇ ਤਲੇ, ਉਹ ਲੰਮੇ ਪਏ ਹੁੰਦੇ ਨੇ।
ਤਲਵੇ ਤਲੇ। ਹਾਂ, ਅੱਡੀ ਨੀਚੇ ਲੱਗ ਜਾਂਦੀ ਹੈ,
ਤੇ ਜਦੋਂ ਅਸੀਂ ਲੰਮੇ ਪੈ ਜਾਂਦੇ ਆ, ਉਹ ਪੈਰ ਥੱਲੇ ਐ ਹੋ ਜਾਂਦੇ ਨੇ, ਯਾਨੀ ਖੜੇ ਹੋ ਜਾਂਦੇ ਨੇ, ਅੱਡੀ ਤਾਹਾਂ ਨੂੰ ਹੋ ਜਾਂਦੀ ਹੈ।
ਫਿਰ ਅੱਡੀ ਉੱਪਰ ਨੂੰ ਹੋ ਜਾਂਦੀ ਹੈ। ਆਇਆ ਸਮਝ ਆਇਆ?
ਨੇਹਾ ਜੀ, ਕਿਆ ਬਾਤ ਹੈ! ਨੇਹਾ ਜੀ, ਕਿਆ ਬਾਤ ਹੈ! ਕਿੱਥੋਂ ਬੁਝਾਰਤਾਂ ਲੈ ਕੇ ਆ ਰਹੇ ਹੋ? ਨੇਹਾ ਲਈ ਯਾਰ ਇੱਕ ਲਾਈਕ ਤਾਂ ਬਣਦਾ ਹੀ ਹੈ। ਵੀਡੀਓ ਤੁਹਾਨੂੰ ਅੱਜ ਦੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸਾਡੀ ਵੀਡੀਓ ਵਿੱਚ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਵੀ ਸਾਡੇ ਧਿਆਨ 'ਚ ਲਿਆਇਓ, ਅਸੀਂ ਸੁਧਾਰ ਕਰਾਂਗੇ। ਅਸੀਂ ਆਪਣੀ ਵੀਡੀਓ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਆਪਣੇ ਪਰਿਵਾਰ ਵਿੱਚ ਮਿਲ ਜੁਲ ਕੇ ਰਹੋ, ਭਾਈਚਾਰਕ ਸਾਂਝ ਜਿਹੜੀ ਆਪਣੀ ਬਣਾ ਕੇ ਰੱਖੋ। ਜੇ ਕਿਸੇ ਤੋਂ ਕੋਈ ਗਲਤੀ ਹੁੰਦੀ ਵੀ ਹੈ ਤਾਂ ਬੜੇ ਹੀ ਸੱਭਿਅਕ ਤਰੀਕੇ ਨਾਲ ਉਹਨੂੰ ਉਹਦੀ ਗਲਤੀ ਧਿਆਨ 'ਚ ਲਿਆਓ, ਕਿਉਂਕਿ ਸਾਡਾ ਮਕਸਦ ਜਿਹੜਾ ਹੈ ਉਹ ਇਹ ਹੋਣਾ ਚਾਹੀਦਾ ਹੈ ਕਿ ਉਹ ਵੀਰ ਆਪਣੀ ਗਲਤੀ ਨੂੰ ਸੁਧਾਰ ਸਕੇ, ਆਪਾਂ ਕਿਸੇ ਦੀ ਇਨਸਲਟ ਨਾ ਕਰੀਏ। ਸੋ ਮੈਂ ਇਹੀ ਬੇਨਤੀ ਕਰਦਾ ਤੇ ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ।
ਹਾਂਜੀ।
ਸੜਕ ਕ੍ਰਾਸ ਕਰਨ ਲੱਗੇ ਬੜੇ ਹੀ ਧਿਆਨ ਨਾਲ ਕ੍ਰਾਸ ਕਰਿਆ ਕਰੋ। ਜਿੱਥੇ ਤੁਸੀਂ 10 ਮਿੰਟ 'ਚ ਜਾਣਾ, 15 ਮਿੰਟ ਤੱਕ ਪਹੁੰਚੋ, 20 ਮਿੰਟ ਤੱਕ ਪਹੁੰਚੋ। ਦੁਰਘਟਨਾ ਨਾਲੋਂ ਦੇਰ ਭਲੀ। ਯਾਦ ਰੱਖੋ, ਤੁਹਾਡਾ ਪਰਿਵਾਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ।
ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਮਿਲਾਂਗੇ ਨੈਕਸਟ ਵੀਡੀਓ ਵਿੱਚ। ਬਾਏ।
ਬਾਏ।